ਦੋਸਤੋ, ਤੁਹਾਨੂੰ ਇੱਕ ਟਰੂ ਇਨਸਪੀਰੇਸ਼ਨਲ ਸਟੋਰੀ ਸੁਣਾਉਣਾ। ਇੱਕ ਸਵਿਮਰ ਸੀਗੇ ਜੈਵੀਅਰ, ਪੈਰਿਸ ਦੇ, ਫਰਾਂਸ ਦੇ ਸਵਿਮਰ ਸੀਗੇ, ਹਸਬੈਂਡ ਵਾਈਫ ਦੋਨੋਂ ਸਵਿਮਿੰਗ ਕਰਦੇ ਸੀ। ਦੋਸਤੋ, ਉਸ ਬੰਦੇ ਦੀ ਇਹ ਸੋਚ ਸੀਗੀ ਕਿ ਮੈਂ ਓਲੰਪਿਕ ਦੇ ਵਿੱਚ ਮੈਡਲ ਲੈ ਕੇ ਆਵਾਂ, ਮੇਰਾ ਡ੍ਰੀਮ ਹੈ। ਉਹਨੇ ਬੜੀ ਕੋਸ਼ਿਸ਼ ਕੀਤੀ, ਲੇਕਿਨ ਉਹਦਾ ਮੈਡਲ ਨਹੀਂ ਆਇਆ। ਦੋਸਤੋ, ਮੈਂ ਇੱਕ ਓਲੰਪਿਕ ਦੇ ਵਿੱਚ ਉਹਨੂੰ ਮਾਈਕਲ ਫਿਲਿਪਸ ਦੇ ਨਾਲ ਵੀ ਕੰਪੀਟੀਸ਼ਨ 'ਚ ਪਾਰਟੀਸਪੇਟ ਕਰਨ ਦਾ ਮੌਕਾ ਮਿਲਿਆ, ਲੇਕਿਨ ਫਿਲਿਪਸ ਓਲੰਪਿਕਸ ਦਾ ਬਾਦਸ਼ਾਹ ਹੈ, ਉਹਨੇ ਸਭ ਤੋਂ ਜ਼ਿਆਦਾ ਗੋਲਡ ਮੈਡਲ ਜਿੱਤੇ ਹੋਏ ਆ, ਤੁਹਾਨੂੰ ਪਤਾ ਹੀ ਹੈ, ਲੇਕਿਨ ਉਹ ਮੈਡਲ ਨਹੀਂ ਜਿੱਤ ਪਾਇਆ ਜੈਵੀਅਰ। ਜੈਵੀਅਰ ਨੇ ਉਹੀ ਚੀਜ਼, ਉਹੀ ਸੁਪਨਾ ਆਪਣੇ ਬੇਟੇ ਦੇ ਵਿੱਚ ਦੇਖਿਆ। ਉਹਨੇ ਉਹੀ ਉਦੇਸ਼ ਆਪਣੇ ਬੇਟੇ ਨੂੰ ਦੇ ਦਿੱਤਾ ਕਿ ਵੀ ਤੂੰ ਓਲੰਪਿਕ ਦੇ ਵਿੱਚ ਤੇਰਾ ਟਾਰਗੇਟ ਹੈ ਮੈਡਲ ਲੈ ਕੇ ਆਉਣਾ। ਦੋਸਤੋ, ਉਹਦੇ ਬੇਟੇ ਨੇ ਵੀ ਉਸ ਪਾਸੇ ਨੂੰ ਐਨਰਜੀ ਲਗਾਉਣੀ ਸ਼ੁਰੂ ਕਰ ਦਿੱਤੀ। ਅਨਲੱਕੀਲੀ ਉਹ ਓਲੰਪਿਕ ਦੇ ਵਿੱਚ ਪਾਰਟੀਸਪੇਟ ਜਦੋਂ ਉਹਨੇ ਕੀਤਾ, ਲੇਕਿਨ ਉਹ ਮੈਡਲ ਨਹੀਂ ਲੈ ਕੇ ਆ ਪਾਇਆ। ਟੋਕੀਓ ਓਲੰਪਿਕ ਦੀ ਮੈਂ ਗੱਲ ਕਰ ਰਿਹਾ। ਦੋਸਤੋ, ਹੋਇਆ ਕੀ, ਉਹਨਾਂ ਨੂੰ ਪਤਾ ਲੱਗਾ ਕਿ ਵੀ ਹਜੇ ਕਮੀ ਹੈ ਕਿਤੇ ਨਾ ਕਿਤੇ ਟ੍ਰੇਨਿੰਗ ਦੇ ਵਿੱਚ, ਕੋਈ ਬਹੁਤ ਬੜੇ ਲੈਵਲ ਦੀ ਟ੍ਰੇਨਿੰਗ ਦੀ ਜ਼ਰੂਰਤ ਹੈ ਓਲੰਪਿਕ ਦੇ ਵਿੱਚ ਮੈਡਲ ਲੈ ਕੇ ਆਉਣ ਲਈ। ਦੋਸਤੋ, ਉਹਨੇ ਆਪਣੇ ਬੇਟੇ ਨੂੰ ਮਾਈਕਲ ਫਿਲਿਪਸ ਦੇ ਕੋਚ ਬਾਉਮੈਨ ਹੈਡ ਦੇ ਪਾਸ ਟ੍ਰੇਨਿੰਗ ਲਈ ਭੇਜ ਦਿੱਤਾ। ਹੋਇਆ ਕੀ, ਉਹਨੇ ਬੜੀ ਮਿਹਨਤ ਕੀਤੀ, ਸ਼ਾਨਦਾਰ ਉੱਥੇ ਕੋਚਿੰਗ ਲਈ। ਉਸ ਤੋਂ ਬਾਅਦ ਦੋਸਤੋ, ਉਹਨੇ ਪਾਰਟੀਸਪੇਟ ਕੀਤਾ ਪੈਰਿਸ ਓਲੰਪਿਕ ਦੇ ਵਿੱਚ। ਦੋਸਤੋ, ਤੁਹਾਨੂੰ ਮੈਂ ਅਗਰ ਗੱਲ ਕਰਾਂ, ਉਹਨੇ ਸਹੀ ਉਦੇਸ਼ਾਂ ਨੂੰ ਚੁਣ ਕੇ ਆਪਣੀ ਜ਼ਿੰਦਗੀ ਸਮਰਪਿਤ ਕਰਨਾ, ਇਹਨੂੰ ਕਹਿੰਦੇ ਆ। ਉਹ 186 ਦੇਸ਼ਾਂ ਦੇ ਵਿੱਚ ਜਿਹੜੀ ਟੈਲੀ ਹੈਗੀ ਹੈ ਜਿਹੜੀ ਮੈਡਲਸ ਦੀ, ਉਹਦੇ ਵਿੱਚ ਸਭ ਤੋਂ ਟੌਪ ਦੇ ਉੱਤੇ ਹੈ। ਪੰਜ ਮੈਡਲ ਲੈ ਕੇ, ਜਿਨ੍ਹਾਂ ਵਿੱਚੋਂ ਚਾਰ ਗੋਲਡ ਮੈਡਲ ਹੈ। ਉਹਦਾ ਨਾਮ ਹੈਗਾ ਲਿਓਨ ਮਰਚੈਂਟ ਔਰ ਫੇਸ ਆਫ the game ਉਹਨੂੰ ਕਿਹਾ ਗਿਆ। ਦੋਸਤੋ, ਇਹੀ ਚੀਜ਼ ਆਚਾਰਿਆ ਅਸ਼ਟਾਵਕਰ ਨੇ ਆਪਣੇ ਗੁਰੂ ਨੂੰ ਕਹੀ ਸੀ, ਜਦੋਂ ਉਹ ਆਚਾਰਿਆ ਬੰਦੀ ਦੇ ਨਾਲ ਸ਼ਾਸਤਰਾਰਥ ਕਰਨ ਦੀ ਜਿੱਦ ਕਰਨ ਲੱਗ ਪਏ ਕਿ ਵੀ ਮੈਂ ਆਪਣੇ ਪਿਤਾ ਦਾ ਬਦਲਾ ਲੈਣਾ, ਤਾਂ ਉਦੋਂ ਉਹਨਾਂ ਨੇ ਕਿਹਾ ਸੀ, ਤੂੰ ਹਜੇ ਬਹੁਤ ਛੋਟਾ ਹੈ ਅਸ਼ਟਾਵਕਰ, ਤੂੰ ਹਾਰ ਜਾਏਗਾ ਔਰ ਹਾਰਨ ਦੀ ਸਜ਼ਾ ਮ੍ਰਿਤਿਊ ਦੰਡ ਹੈ। ਤਾਂ ਆਚਾਰਿਆ ਅਸ਼ਟਾਵਕਰ ਦੇ ਬੋਲ ਸੀਗੇ ਕਿ ਗੁਰੂ ਜੀ, ਕਿਸੇ ਸਹੀ ਉਦੇਸ਼ ਲਈ ਜ਼ਿੰਦਗੀ ਸਮਰਪਿਤ ਕਰ ਦੇਣਾ ਮ੍ਰਿਤਿਊ ਨਹੀਂ ਕਹਿਲਾਂਦੀ। ਦੋਸਤੋ, ਇਸ ਤਰ੍ਹਾਂ ਦੇ ਕੋਈ ਨਾ ਕੋਈ ਜਨੂੰਨ ਸਾਨੂੰ ਲਾਈਫ ਦੇ ਵਿੱਚ ਰੱਖਣਾ ਚਾਹੀਦਾ, ਜਿਹਦੇ ਲਈ ਪੂਰੀ ਜ਼ਿੰਦਗੀ ਸਮਰਪਿਤ ਕਰ ਦਈਏ। ਨਹੀਂ ਤਾਂ ਕਦੋਂ ਆਏ ਕਦੋਂ ਗਏ, ਉਹ ਸਾਰਿਆਂ ਨੂੰ ਪਤਾ ਹੀ ਆ, ਉਹ ਤਾਂ ਫਿਰ ਜ਼ਿੰਦਗੀ ਚੱਲਦੀ ਰਹਿੰਦੀ ਹੈ। ਵੀਡੀਓ ਚੰਗੀ ਲੱਗੀ, ਸ਼ੇਅਰ ਕਰਿਓ। ਧੰਨਵਾਦ, ਜੈ ਹਿੰਦ।